ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਸੌ sakhi ਵਿੱਚ ਲਿਖੀ ਹੋਈ ਸਭ ਤੋਂ ਪੁਰਾਤਨ ਕਥਾ ਸੁਣਾਂਗੇ। ਇਸ ਪੁਰਾਤਨ ਕਥਾ ਵਿੱਚ ਸ੍ਰੀ gurugobindsinghji ਨੇ ਸਵਰਗ ਅਤੇ ਨਰਕ ਦਾ ਜ਼ਿਕਰ ਕੀਤਾ ਹੈ, ਪਰ ਬਹੁਤ ਸਾਰੇ ਲੋਕ ਇਸ ਗੱਲ ਨੂੰ ਨਹੀਂ ਮੰਨਦੇ ਕਿ ਸਵਰਗ ਅਤੇ ਨਰਕ ਵੀ ਹੁੰਦਾ ਹੈ। ਉਹ ਕਹਿੰਦੇ ਹਨ ਕਿ ਜੱਗ ਮਿੱਠਾ ਅਗਲਾ ਕਿਨੇ ਡਿੱਠਾ, ਜੋ ਕੁਝ ਇੱਥੇ ਹੈ ਉਹੀ ਸਭ ਕੁਝ ਹੈ, ਅੱਗੇ ਕੁਝ ਵੀ ਨਹੀਂ ਹੈ। ਪਰ ਦਸਮ ਪਿਤਾ ਸ੍ਰੀ gurugobindsinghji ਦੀ gurbani ਵਿੱਚ ਸਵਰਗ ਤੇ ਨਰਕ ਦਾ ਜ਼ਿਕਰ ਆਉਂਦਾ ਹੈ, ਜਿਸ ਤੋਂ ਪਤਾ ਲੱਗਦਾ ਹੈ ਕਿ ਗੁਰੂ ਜੀ ਦੀ ਬਾਣੀ ਇਹਨਾਂ ਚੀਜ਼ਾਂ ਨੂੰ ਮੰਨਦੀ ਹੈ। ਸੋ sakhi ਦੀ ਕਥਾ ਵਿੱਚ ਸ੍ਰੀ gurugobindsinghji ਕਹਿੰਦੇ ਹਨ, ਰੱਬ ਇੱਕ ਦਿਨ ਲੇਖਾ ਜੋਖਾ ਮੰਗੇਗਾ, ਉਸ ਵੇਲੇ ਜੋ ਕੁਝ ਕੀਤਾ ਹੋਵੇਗਾ ਉਹ ਸਾਫ਼ ਹੋ ਜਾਵੇਗਾ। ਧਰਮਰਾਜ ਕੋਲ ਜਦ ਲੇਖਾ ਜੋਖਾ ਦੇਣਾ ਪਵੇਗਾ ਤਾਂ ਕਿਹੋ ਜਿਹਾ ਮੂੰਹ ਲੈ ਕੇ ਜਾਵੇਂਗਾ। ਪਰ ਅੱਜ ਦੇ ਲੋਕ ਇਹਨਾਂ ਗੱਲਾਂ ਨੂੰ ਹਜੇ ਵੀ ਨਹੀਂ ਮੰਨਦੇ। ਉਹਨਾਂ ਦਾ ਕਹਿਣਾ ਹੈ ਕਿ ਏਦਾਂ ਦਾ ਕੁਝ ਵੀ ਨਹੀਂ ਹੁੰਦਾ। ਪਰ ਅੱਜ ਦੀ ਇਹ ਵੀਡੀਓ ਪੂਰੀ ਉਹ ਵੇਖਣ ਜਿਨ੍ਹਾਂ ਨੂੰ ਗੁਰੂ ਜੀ ਦੀ sakhi ਉੱਤੇ ਯਕੀਨ ਹੈ ਅਤੇ ਧੰਨ ਧੰਨ ਸ਼੍ਰੀ gurugobindsinghji ਨੂੰ ਉਹ ਪਿਆਰ ਕਰਦੇ ਨੇ। ਸੋ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਿਓ, ਵੀਡੀਓ ਨੂੰ ਹੋਰ ਭੈਣ ਭਰਾਵਾਂ ਅੱਗੇ ਸ਼ੇਅਰ ਵੀ ਜ਼ਰੂਰ ਕਰਿਓ। ਇੱਕ ਵਾਰ ਸ਼੍ਰੀ gurugobindsinghji ਆਪ ਦਾ ਦੀਵਾਨ ਸਜਾ ਕੇ ਬੈਠੇ ਹੋਏ ਸਨ। ਉੱਥੇ ਬਹੁਤ ਸਾਰੀਆਂ ਸੰਗਤਾਂ ਆਈਆਂ। ਉਹਨਾਂ ਸੰਗਤਾਂ ਵਿੱਚੋਂ ਦੋ ਸਿੱਖ ਗੁਰੂ ਜੀ ਕੋਲ ਆਏ ਤੇ ਗੁਰੂ ਜੀ ਦੇ ਅੱਗੇ ਬੇਨਤੀ ਕਰਨ ਲੱਗੇ ਕਿ ਅਕਾਲ ਪੁਰਖ ਜੀ, ਅਸੀਂ ਜਦੋਂ ਪਾਠ ਕਰਨ ਲੱਗਦੇ ਹਾਂ ਤਾਂ ਮਨ ਨੂੰ ਇਕਾਗਰਤਾ ਨਹੀਂ ਮਿਲਦੀ, ਮਨ ਜਗ੍ਹਾ ਜਗ੍ਹਾ ਤੇ ਭਟਕਦਾ ਰਹਿੰਦਾ, ਉਹ ਬੀਤੀਆਂ ਹੋਈਆਂ ਗੱਲਾਂ ਨੂੰ ਯਾਦ ਕਰਦਾ, ਜਿਹੜਾ ਸਮਾਂ ਹਜੇ ਆਇਆ ਵੀ ਨਹੀਂ, ਮਤਲਬ ਆਉਣ ਵਾਲੇ ਭਵਿੱਖ ਦਾ ਫਿਕਰ ਕਰਨ ਲੱਗ ਜਾਂਦਾ ਹੈ। ਹਾਲਾਂਕਿ ਅਸੀਂ ਹੱਥ ਵਿੱਚ ਮਾਲਾ ਫੜੀ ਹੁੰਦੀ ਹੈ, ਗੁਟਕਾ ਸਾਹਿਬ ਜੀ ਵੀ ਹੱਥ ਵਿੱਚ ਹੁੰਦੇ ਹਨ, ਪਰ ਇਹ ਵਿਚਾਰ ਸਾਡੇ ਦਿਮਾਗ ਵਿੱਚ ਆਉਂਦੇ ਹੀ ਰਹਿੰਦੇ ਹਨ। ਇਹ ਸਾਨੂੰ ਭਜਨ ਬੰਦਗੀ ਨਹੀਂ ਕਰਨ ਦਿੰਦੇ। ਗੁਰੂ ਜੀ, ਸਾਨੂੰ ਇਹ ਗੱਲ ਦੱਸੋ ਕਿ ਜਿਹੜੇ ਲੋਕ ਨਾਮ ਜਪਦੇ ਹਨ ਅਤੇ ਜਿਹੜੇ ਲੋਕ ਨਾਮ ਨਹੀਂ ਜਪਦੇ, ਉਹਨਾਂ ਦਾ ਕੀ ਹਾਲ ਹੋਵੇਗਾ? ਉਹਨਾਂ ਨੇ ਕਿਹਾ, ਜੋ ਸਵਰਗ ਅਤੇ ਨਰਕ ਅਕਾਲ ਪੁਰਖ ਜੀ ਨੇ ਬਣਾਏ ਹਨ, ਉਹ ਕਿਹੜੀ ਦਿਸ਼ਾ ਵਿੱਚ ਬਣੇ ਹੋਏ ਹਨ? ਫਿਰ ਉਦੋਂ ਦਸਮ ਪਿਤਾ ਸ਼੍ਰੀ gurugobindsinghji ਨੇ ਉਹਨਾਂ ਸਿੱਖਾਂ ਨੂੰ ਸਮਝਾਉਂਦਿਆਂ ਹੋਇਆਂ ਫਰਮਾਇਆ, ਅਕਾਲ ਪੁਰਖ ਜੀ ਨੇ ਸਵਰਗ ਅਤੇ ਨਰਕ ਬਣਾਇਆ ਹੈ। ਨਰਕ ਦੱਖਣ ਵੱਲ ਵਸਾਇਆ ਗਿਆ ਹੈ, ਜਿੱਥੇ ਪਰਮਾਤਮਾ ਦੀ ਮਰਜ਼ੀ ਨਾਲ ਹੀ ਸਭ ਕੁਝ ਘਟਦਾ ਹੈ। ਫਿਰ ਆਉਂਦੀ ਹੈ ਬਾਣੀ ਦੀ ਉਹ ਸਤਿਕਾਰਯੋਗ ਪੰਕਤੀ, ਲੇਖਾ ਰੱਬ ਮੰਗੇਸਿਆ ਬੈਠਾ ਕੱਢ ਬਹੀ, ਧਰਮ ਰਾਏ ਜਬ ਲੇਖਾ ਮੰਗੇ ਕਿਆ ਮੁਖ ਲੈ ਕੇ ਜਾਈਏ। ਇਹ ਕੋਈ ਕਹਾਣੀ ਨਹੀਂ ਹੈ, ਇਹ ਸੱਚ ਹੈ। ਉਹ ਅਖੰਡ ਸੱਚ ਹੈ ਜਿਸ ਤੋਂ ਕੋਈ ਵੀ ਇਨਕਾਰ ਨਹੀਂ ਕਰ ਸਕਦਾ। ਕਈ ਲੋਕ ਕਹਿੰਦੇ ਹਨ ਕਿ ਸਵਰਗ ਨਰਕ ਹੁੰਦਾ ਹੀ ਨਹੀਂ, ਪਰ ਇਹ ਉਹੀ ਲੋਕ ਨੇ ਜੋ ਆਪਦੇ ਕਰਮਾਂ ਤੋਂ ਡਰਦੇ ਨੇ, ਜਿਨ੍ਹਾਂ ਨੇ ਕਦੇ ਨਾਮ ਜਪਿਆ ਹੀ ਨਹੀਂ, ਜਿਨ੍ਹਾਂ ਨੇ ਆਪਣੇ ਅੰਦਰ ਕਦੇ ਝਾਤੀ ਮਾਰੀ ਹੀ ਨਹੀਂ। ਪਰ ਸੱਚ ਤਾਂ ਇਹ ਹੈ, ਜੋ ਮਾੜਾ ਕਰਦੇ ਨੇ ਉਹ ਅਕਸਰ ਨਰਕ ਦੇ ਹੱਕਦਾਰ ਬਣਦੇ ਨੇ। ਚਿੱਤਰਗੁਪਤ ਤੇ ਧਰਮ ਰਾਜ ਉਹਨਾਂ ਦਾ ਲੇਖਾ ਜੋਖਾ ਲਿਖਦੇ ਨੇ ਬਿਨਾਂ ਕਿਸੇ ਭੇਦ ਭਾਵ ਦੇ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਫਰਮਾਇਆ, ਸਵਰਗ ਖਾਲੀ ਪਏ ਨੇ ਤੇ ਨਰਕ ਭਰ ਚੁੱਕੇ ਨੇ, ਕਿਉਂਕਿ ਲੋਕ ਚੰਗਾ ਕਰਦੇ ਹੀ ਨਹੀਂ, ਪਿਆਰ ਭਰਿਆ ਜੀਵਨ ਜਿਉਂਦੇ ਹੀ ਨਹੀਂ, ਭਰਾ ਭਰਾ ਨੂੰ ਮਾਰਦੇ ਨੇ, ਝਗੜੇ ਕਰਦੇ ਨੇ। ਪਰ ਜੋ ਅਕਾਲ ਪੁਰਖ ਜੀ ਦੇ ਭਗਤ ਬਣ ਜਾਂਦੇ ਨੇ, ਜੋ ਨਾਮ ਨਾਲ ਜੁੜ ਜਾਂਦੇ ਨੇ, ਉਹ sawagnarak ਤੋਂ ਵੀ ਉੱਪਰ ਸੱਚਖੰਡ ਵਿੱਚ ਪਹੁੰਚ ਜਾਂਦੇ ਨੇ। ਉਹਨਾਂ ਨੂੰ ਨਾ ਨਰਕ ਦਾ ਡਰ ਹੁੰਦਾ ਤੇ ਨਾ ਸਵਰਗ ਦੀ ਲਾਲਸਾ। ਉਹ ਤਾਂ ਕੇਵਲ ਰੱਬ ਦੀ ਰਜ਼ਾ ਵਿੱਚ ਰਹਿੰਦੇ ਨੇ। ਸੱਚੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਨੇ ਕਿਹਾ, ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ। ਉਹ ਪਰਮਾਤਮਾ ਦਾ ਪਿਆਰਾ ਸਭ ਦਾ ਪਿਆਰਾ ਬਣ ਜਾਂਦਾ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਨੂੰ ਫਰਮਾਇਆ, ਤੁਸੀਂ ਪਾਠ ਪੜ੍ਹਦੇ ਹੋ, ਚੰਗਾ ਕਰਦੇ ਹੋ, ਇਹ ਫਿਕਰ ਨਾ ਕਰੋ ਕਿ ਮਨ ਨਹੀਂ ਲੱਗਦਾ। ਜਦੋਂ ਤੱਕ ਤੁਸੀਂ ਰੱਬ ਦੇ ਦਰਬਾਰ ਤੇ ਆਏ ਹੋ, ਕੰਨਾਂ ਨੇ ਚੰਗਾ ਸੁਣਿਆ, ਅੱਖਾਂ ਨੇ ਚੰਗਾ ਦੇਖਿਆ ਤੇ ਰੂਹ ਨੇ ਚੰਗਾ ਮਹਿਸੂਸ ਕੀਤਾ। ਗੁਰੂ ਜੀ ਆਪਣੇ ਸਿੰਘਾਂ ਨੂੰ ਉਪਦੇਸ਼ ਦਿੰਦੇ ਹੋਏ ਕਹਿੰਦੇ ਹਨ ਕਿ ਭਾਈ ਰਹਿਤ ਮਰਿਆਦਾ ਵਿੱਚ ਰਹੋ, ਸਰਬ ਸੁਖ ਮਾਣੋ। ਸਿੱਖ ਪੁੱਛਦੇ ਹਨ, ਸਰਬ ਸੁਖ ਕਿਹੜਾ ਗੁਰੂ ਜੀ? ਤੇ ਗੁਰੂ ਜੀ ਮੁਸਕਰਾ ਕੇ ਫਰਮਾਉਂਦੇ ਹਨ, ਸਰਬ ਸੁਖ ਤਨ ਦਾ, ਮਨ ਦਾ ਤੇ ਧਨ ਦਾ। ਇਹ ਸੁਣ ਕੇ ਸਿੱਖ ਹੋਰ ਪ੍ਰਸ਼ਨ ਕਰਦੇ ਹਨ ਤੇ ਕਹਿੰਦੇ ਹਨ ਕਿ ਸੱਚੇ ਪਾਤਸ਼ਾਹ ਜੀ, ਸਾਡੇ ਪਿੰਡ ਵਿੱਚ ਜਦੋਂ ਕੋਈ ਔਰਤ ਦੀ ਮੌਤ ਹੋ ਜਾਂਦੀ ਹੈ ਤਾਂ ਕਾਜੀ ਆ ਕੇ ਕਿੱਲ ਠੋਕਦਾ ਤੇ ਆਖਦਾ ਕਿ ਇਹ ਹੁਣ ਚੁੜੇਲ ਨਹੀਂ ਬਣੇਗੀ। ਗੁਰੂ ਜੀ ਹੌਲੀ ਜਿਹੀ ਹੱਸਦੇ ਹਨ ਤੇ ਫਰਮਾਉਂਦੇ ਹਨ ਕਿ ਇਹਨਾਂ ਭਰਮਾਂ 'ਚ ਨਾ ਪਓ, ਭੂਤਾਂ, ਪ੍ਰੇਤਾਂ, ਚੁੜੇਲਾਂ ਤੋਂ ਨਹੀਂ, ਸੱਚਾ ਸੁੱਖ ਤਾਂ ਬਾਣੀ ਤੇ ਵਿਸ਼ਵਾਸ ਕਰਨ ਤੇ ਰੱਖਣ ਨਾਲ ਆਉਂਦਾ ਹੈ। ਜੋ ਮ੍ਰਿਤਕ ਨੂੰ ਜਪਜੀ ਸਾਹਿਬ ਪੜ੍ਹ ਕੇ ਇਸ਼ਨਾਨ ਕਰਵਾਇਆ ਜਾਂਦਾ ਹੈ, ਉਹ ਕਦੇ ਵੀ ਪ੍ਰੇਤ ਚੁੜੇਲ ਨਹੀਂ ਬਣਦਾ। ਫਿਰ ਆਉਂਦੀ ਹੈ ਗੁਰੂ ਜੀ ਦੇ ਅੰਮ੍ਰਿਤ ਬੂੰਦ ਵਰਗੀ ਸਿੱਖਿਆ, ਬਾਣੀ ਪੜ੍ਹੋ ਤੇ ਬਾਣੀ ਤੇ ਭਰੋਸਾ ਰੱਖੋ। ਜੋ ਬਾਣੀ ਨਹੀਂ ਪੜ੍ਹਦਾ, ਉਹ ਖੁਦ ਹੀ ਭੂਤ ਵਰਗਾ ਬਣ ਜਾਂਦਾ ਹੈ। ਗੁਰੂ ਜੀ ਕਹਿੰਦੇ ਹਨ ਕਿ ਕਿਸੇ ਕਬਰ, ਪੱਥਰ ਜਾਂ ਪੀਰ ਕੋਲੋਂ ਨਹੀਂ ਮੰਗਣਾ। ਜੋ ਮੰਗਣਾ ਹੈ ਤਾਂ ਸਿਰਫ ਅਕਾਲ ਪੁਰਖ ਕੋਲੋਂ ਮੰਗੋ। ਗੁਰੂ ਗ੍ਰੰਥ ਸਾਹਿਬ ਜੀ ਤੁਹਾਡੇ ਸਾਰੇ ਮਨੋਰਥ ਪੂਰੇ ਕਰਨ ਵਾਲੇ ਹਨ। ਅਖੀਰ ਵਿੱਚ ਗੁਰੂ ਜੀ ਨੇ ਇੱਕ ਵੱਡੀ ਗੱਲ ਕਹੀ, ਲੰਘਣ ਫਿਰਨ ਨਾਲ, ਸਿਰ ਮੂੰਹਣ ਨਾਲ ਪਰਮਾਤਮਾ ਨਹੀਂ ਮਿਲਦਾ। ਜੇ ਪਰਮਾਤਮਾ ਇਸ ਤਰ੍ਹਾਂ ਮਿਲਦਾ ਹੁੰਦਾ ਤੇ ਜੰਗਲ ਦੇ ਸਾਰੇ ਪਸ਼ੂ ਸਭ ਤੋਂ ਜ਼ਿਆਦਾ ਮੁਕਤ ਹੁੰਦੇ। ਸਿੱਖੀ ਤਾਂ ਨਾਮ ਨਾਲ ਹੀ ਮਿਲਦੀ ਹੈ। ਕਹੋ ਕਬੀਰ ਸੁਨ ਰੇ ਭਾਈ, ਨਾਮ ਬਿਨਾ ਕਿਨ ਗਤ ਪਾਈ। ਜਦੋਂ ਇਹ ਬਚਨ ਸਿੱਖਾਂ ਨੇ ਸੁਣੇ ਤਾਂ ਉਹ ਮਸਤ ਹੋ ਗਏ, ਅੱਖਾਂ ਵਿੱਚ ਨੂਰ ਵਗ ਗਿਆ, ਮੱਥਾ ਟੇਕਿਆ ਤੇ ਆਖਿਆ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਅਸੀਂ ਨਿਹਾਲ ਹੋ ਗਏ। ਜੇ ਤੁਹਾਨੂੰ ਵੀ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ sakhi ਵਧੀਆ ਲੱਗੀ ਤਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ waheguru ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ। ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ ਜੀ। waheguru ਜੀ ਕਾ ਖਾਲਸਾ, ਸ਼੍ਰੀ waheguru ਜੀ ਕੀ ਫਤਿਹ।